ਜ਼ਿਆਦਾਤਰ ਜਿਹੜੇ ਇਸ ਟਾਈਮ ਆਪਾਂ ਨੂੰ ਸਵਾਲ ਆਉਂਦੇ ਆ, ਜਦੋਂ ਆਪਾਂ ਗੱਲ ਕਰੀਦੀ ਹੈ ਕਿ ਤੁਸੀਂ ਸੇਬ ਦਾ ਬੂਟਾ ਆਪਣੇ ਪੰਜਾਬ ਦੀ ਧਰਤੀ ਦੇ ਉੱਪਰ ਲਾ ਸਕਦੇ ਹੋ, ਤਾਂ ਉਹ ਇਹੀ ਹੁੰਦੇ ਆ ਕਿ ਕੀ ਆਪਣੇ ਜਿਹੜਾ ਸੇਬ ਦੀ ਜੇ ਫਸਲ ਦੀ ਗੱਲ ਕਰ ਲਈਏ ਜਾਂ ਸੇਬ ਦੇ ਪੌਦਿਆਂ ਦੀ ਗੱਲ ਕਰ ਲਈਏ, ਕੀ ਆਪਣੇ ਉਹ ਕਾਮਯਾਬ ਹੈਗੇ ਨੇਗੇ। ਤਾਂ ਕਾਫੀ ਸਾਰੇ ਵੀਰਾਂ ਦੇ ਜਿਹੜੇ ਟਰਾਇਲ ਇਹਦੇ ਉੱਪਰ ਲੱਗੇ ਹੋਏ ਆ, ਫਲ ਵੀ ਆ ਰਿਹਾ ਹੈਗਾ ਤੇ ਤਿੰਨ ਕੁ ਜਿਹੜੀਆਂ ਮੁੱਖ ਵੈਰਾਈਟੀਆਂ ਇਹਦੇ ਵਿੱਚ ਕਾਮਯਾਬ ਹੈਗੀਆਂ ਨੇ ਜੀ। ਉਹਦੇ 'ਚ ਇਹ ਵੈਰਾਈਟੀ ਹੈ ਜਿਵੇਂ ਹਰਮਨ ਨੜਿਨਵੇਂ, ਇਸ ਤੋਂ ਇਲਾਵਾ ਡੋਰਸੈਟ ਗੋਲਡਨ ਹੈਗੀ ਹੈ ਤੇ ਇੱਕ ਅੰਨਾ ਵੈਰਾਈਟੀ ਹੈਗੀ। ਇਹਨਾਂ ਚੋਂ ਕੁਛ ਕੁ ਵੈਰਾਈਟੀਆਂ ਦੀ ਜਿਹੜੀ ਸਿਫਾਰਸ਼ ਹੈਗੀ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੀ ਕਰਦੀ ਹੈਗੀ ਤੇ ਕਾਫੀ ਸਾਰੀ ਯੂਨੀਵਰਸਿਟੀਆਂ ਦੀ ਜਿਹੜੀਆਂ ਰਿਕਮੈਂਡੇਸ਼ਨਾਂ ਨੇ, ਜਿਵੇਂ ਹਰਿਆਣੇ ਦੇ ਵਿੱਚ ਹੈਗੀਆਂ, ਉਹ ਵੀ ਇਹਨਾਂ ਵੈਰਾਈਟੀਆਂ ਦੀਆਂ ਹੈਗੀਆਂ ਨੇਗੀਆਂ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਸੇਬ ਦੀ ਹਰਮਨ ਨੜਿਨਵੇਂ ਵੈਰਾਈਟੀ ਬਾਰੇ ਗੱਲ ਕਰਾਂਗੇ, ਲਾਉਣ ਦਾ ਸਮਾਂ ਕੀ ਰਹੂਗਾ, ਕੀ ਖਾਦ ਖੁਰਾਕ ਦੇਣੀ ਹੈ, ਕਿਸ ਤਰ੍ਹਾਂ ਕਟਾਈ ਵਗੈਰਾ ਕਦੋਂ ਕਰਨੀ ਹੈਗੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀ ਜਾਣਕਾਰੀ ਹੈਗੀ ਉਹ ਵੱਧ ਤੋਂ ਵੱਧ ਦੋਸਤ ਮਿੱਤਰਾਂ ਤੱਕ ਪਹੁੰਚ ਸਕੇ ਜੀ। ਹੁਣ ਗੱਲ ਕਰ ਲਈਏ ਹਰਮਨ ਨੜਿਨਵੇਂ ਦੀ। ਇਹ ਇੱਕ ਜਿਹੜੀ ਹਾਈ ਟੈਂਪਰੇਚਰ ਨੂੰ ਝੱਲਣ ਵਾਲੀ ਵੈਰਾਈਟੀ ਹੈਗੀ। ਹਿਮਾਚਲ ਦੇ ਜਿਹੜੇ ਥੱਲੜੇ ਹਿੱਸੇ ਨੇਗੇ, ਜਿਹੜੇ ਪੰਜਾਬ ਦੇ ਨੇੜੇ ਲੱਗਦੇ ਨੇਗੇ, ਉਹਨਾਂ ਦੇ ਵਿੱਚ ਕਾਸ਼ਤ ਕਰਨ ਲਈ ਇਹ ਵੈਰਾਈਟੀ ਬਣਾਈ ਗਈ ਸੀਗੀ। ਹਰੀਮਾਨ ਨੜਿਨਵੇਂ ਵੀ ਇਹਨੂੰ ਕਿਹਾ ਜਾਂਦਾ ਹੈਗਾ। ਉੱਥੋਂ ਦੀ ਜਿਹੜੀ ਇਹ ਪੇਟੈਂਟਡ ਵੈਰਾਈਟੀ ਹੈਗੀ ਤੇ ਇਹਦੇ ਦੇ ਜਿਹੜੀ ਖਾਸੀਅਤ ਇਹ ਆ ਕਿ ਜਿਹੜੀ ਇਹ ਵੈਰਾਈਟੀ ਨੂੰ ਜਿਹੜੇ ਠੰਡੇ ਘੰਟੇ, ਜਿਹੜੇ ਚਿਲਿੰਗ ਆਰ ਕਹਿੰਦੇ ਆਪਾਂ, ਉਹ ਘੱਟ ਚਾਹੀਦੇ ਹੁੰਦੇ ਹੈਗੇ। ਉਹ ਘੱਟ ਮੰਨ ਲਓ ਉਹਨਾਂ ਦੀ ਘੱਟ ਹੋਣ ਦੇ ਨਾਲ ਵੀ ਇਹ ਵੈਰਾਈਟੀ ਇੰਨੀ ਕੁ ਸ਼ਮਤਾ ਰੱਖਦੀ ਹੈ ਕਿ ਆਪਣਾ ਫਲ ਪਕਾ ਲੈਂਦੀ ਆ। ਸੇਬ ਜ਼ਿਆਦਾਤਰ ਜਿਹੜਾ ਠੰਡੇ ਇਲਾਕੇ ਦੀ ਫਸਲ ਹੈਗੀ, ਲਗਭਗ ਸਾਢੇ ਤਿੰਨ ਸੌ ਤੋਂ ਚਾਰ ਸੌ ਘੰਟਾ ਜਿਹੜਾ ਠੰਡਾ ਜਿਹੜਾ ਮਿਲਦਾ ਗਾ ਆਪਣਾ ਸੇਬ ਦੀ ਜਿਹੜੀ ਫਸਲ ਜਦੋਂ ਪੱਕਣ 'ਤੇ ਹੁੰਦੀ ਹੈਗੀ, ਤਾਂ ਹੀ ਜਿਹੜਾ ਫਲ ਦਾ ਜਿਹੜਾ ਸਾਈਜ਼ ਅਤੇ ਕਲਰ ਸਹੀ ਬਣਦਾ ਗਾ। ਪਰ ਇਹਨਾਂ ਵੈਰਾਈਟੀਆਂ ਨੂੰ ਜਿਹੜਾ ਜ਼ਿਆਦਾ ਤਾਪਮਾਨ ਝੱਲਣ ਯੋਗ ਬਣਾਇਆ ਗਿਆ ਹੈਗਾ। ਇਹ ਹਰਮਨ ਨੜਿਨਵੇਂ ਵੈਰਾਈਟੀ ਨੂੰ ਤੁਸੀਂ ਸਤੰਬਰ ਦੇ ਮਹੀਨੇ ਦੇ ਵਿੱਚ ਲਾ ਸਕਦੇ ਹੋਗੇ। ਲਾਉਣ ਦਾ ਉਹੀ ਤਰੀਕਾ, ਤਿੰਨ ਬਾਏ ਤਿੰਨ ਦਾ ਟੋਆ ਪੱਟਣਾ, ਤਿੰਨ ਫੁੱਟ ਚੌੜਾ, ਤਿੰਨ ਫੁੱਟ ਡੂੰਘਾ ਤੇ ਉੱਪਰਲੀ ਮਿੱਟੀ ਵਿੱਚ ਭਰਨੀ ਹੈਗੀ। ਨਾਲ ਤੁਸੀਂ ਗੰਡੋਇਆਂ ਦੀ ਖਾਦ ਮਿਲਾ ਸਕਦੇ ਹੋ, ਟ੍ਰਾਈਕੋਡਰਮਾ ਤੀਹ ਤੋਂ ਪੈਂਤੀ ਗ੍ਰਾਮ ਤੁਸੀਂ ਪਾ ਸਕਦੇ ਹੋਗੇ। ਉਸ ਤੋਂ ਇਲਾਵਾ ਕਲੀ ਪਾ ਸਕਦੇ ਹੋਗੇ। ਇਹਨਾਂ ਚੀਜ਼ਾਂ ਨੂੰ ਮਿਲਾ ਕੇ ਮਿੱਟੀ ਦੇ ਵਿੱਚ ਟੋਏ ਨੂੰ ਦੁਬਾਰਾ ਭਰ ਦੇਣਾ ਤੁਸੀਂ। ਭਰਨ ਤੋਂ ਬਾਅਦ ਤੁਸੀਂ ਜਿਹੜਾ ਇੱਕ ਦੋ ਦਿਨ ਜਦੋਂ ਟੋਆ ਸੈੱਟ ਹੋ ਜਾਂਦਾ ਗਾ, ਤੁਸੀਂ ਬੂਟਾ ਲਾ ਦੇਣਾ ਗਾ। ਇਹ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ, ਚੰਗੀ ਜਿਹੜੀ ਹੁਣ ਗਰੋਥ ਆ ਰਹੀ ਹੈ ਬੂਟਿਆਂ ਦੇ ਉੱਪਰ। ਤੇ ਇਹ ਛੋਟੇ ਸਾਈਜ਼ ਦਾ ਬੂਟਾ ਆਪਾਂ ਨੂੰ ਮਿਲਿਆ ਸੀਗਾ, ਪਰ ਜਿਹੜੇ ਆਪਣੇ ਕੋਲੇ ਫਾਰਮ ਦੇ ਉੱਪਰ ਵੱਡੇ ਸਾਈਜ਼ ਦੇ ਬੂਟੇ ਵੀ ਅਵੇਲੇਬਲ ਹੈਗੇ ਆ। ਜੇਕਰ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। ਜਾਇਜ਼ ਜਿਹੇ ਰੇਟਾਂ 'ਤੇ ਵਧੀਆ ਕਿਸਮ ਦੇ ਜਿਹੜੇ ਤੁਹਾਨੂੰ ਬੂਟੇ ਸਾਡੇ ਕੋਲੋਂ ਮਿਲ ਜਾਣਗੇ। ਫਲ ਦੀ ਗਾਰੰਟੀ ਹੋਊਗੀ। ਬੂਟਾ ਸਾਂਭਣ ਦੀ ਜਿਹੜੀ ਉਹ ਤੁਹਾਡੀ ਆਪਣੀ ਲਗਨ 'ਤੇ ਜਿਹੜਾ ਮਤਲਬ ਵੀ ਡਿਪੈਂਡ ਕਰਦਾ ਗਾ ਤੁਸੀਂ ਕਿਸ ਤਰੀਕੇ ਨਾਲ ਬੂਟੇ ਦੀ ਦੇਖਭਾਲ ਕਰਦੇ ਹੋਗੇ, ਕਿਉਂਕਿ ਜ਼ਿਆਦਾਤਰ ਇਹ ਹੁੰਦਾ ਕਿ ਪਾਣੀ ਜਿਹੜਾ ਇਹਨਾਂ ਬੂਟਿਆਂ ਨੂੰ, ਜਿਹੜੇ ਪੱਤ ਝਾੜੀ ਬੂਟੇ ਹੁੰਦੇ ਨੇ, ਇਹਨਾਂ ਨੂੰ ਜ਼ਿਆਦਾ ਪਾਣੀ ਨਹੀਂ ਚਾਹੀਦਾ ਹੁੰਦਾ। ਅਤੇ ਆਪਾਂ ਜਿਹੜਾ ਆਮ ਨੋਰਮਲ ਜਿਹੜੀਆਂ ਫਸਲਾਂ ਲਾਉਂਦੇ ਆ ਜਾਂ ਸਬਜ਼ੀ ਲਾਉਂਦੇ ਆ, ਉਹਦੇ ਵਿੱਚ ਬੂਟੇ ਲਾਏ ਹੁੰਦੇ ਹੈਗੇ, ਅਤੇ ਜਦੋਂ ਹੀ ਆਪਾਂ ਸਬਜ਼ੀ ਨੂੰ ਪਾਣੀ ਲਾਉਂਦੇ ਆ, ਉਦੋਂ ਹੀ ਆਪਣੇ ਬੂਟਿਆਂ ਨੂੰ ਲੱਗਦਾ ਰਹਿੰਦਾ ਹੈਗਾ ਅਤੇ ਜ਼ਿਆਦਾ ਪਾਣੀ ਜਿਹੜਾ ਬੂਟਿਆਂ ਨੂੰ ਖਰਾਬ ਕਰ ਦਿੰਦਾ। ਖਾਲ ਦੇ ਨੇੜੇ ਬੂਟੇ ਇਹ ਪੱਤਝੜ ਵਾਲੇ ਬਿਲਕੁਲ ਨਹੀਂ ਲਾਉਣੇ ਚਾਹੀਦੇ, ਕਿੰਨੂ ਜਾਤੀ ਦੇ ਨਹੀਂ ਲਾਉਣੇ ਚਾਹੀਦੇ। ਖਾਲ ਦੇ ਨੇੜੇ ਤੁਸੀਂ ਤਿੰਨ ਚਾਰ ਬੂਟੇ ਲਾ ਸਕਦੇ ਹੋ, ਜਿਵੇਂ ਅੰਬ ਆ, ਜਾਮਣਾ, ਔਲਾ, ਇਹਨਾਂ ਚੀਜ਼ਾਂ ਨੂੰ ਤੁਸੀਂ ਖਾਲ ਦੇ ਨੇੜੇ ਲਾ ਸਕਦੇ ਹੋ, ਕਿਉਂਕਿ ਸੇਬ ਨੂੰ ਝੱਲ ਲੈਂਦੇ ਆ। ਬਾਕੀ ਬੂਟੇ ਜਿਹੜੇ ਇਸ ਚੀਜ਼ ਨਾਲ ਖਰਾਬ ਹੁੰਦੇ ਨੇਗੇ। ਸੋ ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਤੁਹਾਡੇ ਕੰਮ ਆਊਗੀ ਅਤੇ ਇਹ ਸੇਬ ਦੀ ਵੈਰਾਈਟੀ ਤੁਸੀਂ ਆਪਣੇ ਫਾਰਮ ਜਾਂ ਆਪਣੇ ਜਿਹੜਾ ਨਿਊਟ੍ਰੀਸ਼ਨਲ ਗਾਰਡਨ ਆ ਜਾਂ ਫਰੂਟ ਗਾਰਡਨ ਆ, ਉਹਦੇ ਵਿੱਚ ਜ਼ਰੂਰ ਲਾਓ ਅਤੇ ਚੰਗੇ ਨਤੀਜੇ ਇਹਦੇ ਹੈਗੇ ਨੇ ਜੀ। ਧੰਨਵਾਦ।